ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਅੱਜ ਪਰਮਜੀਤ ਸਿੰਘ ਪੰਮਾ ਤਾਜੋ, ਜੋ ਸੀਨੀਅਰ ਆਗੂ ਹੈ ਪਾਰਟੀ ਦਾ, ਉਹ ਹਰ ਸਾਲ ਪੈਂਤੀ ਤੋਂ ਚਾਲੀ ਕਿੱਲੇ ਆਪਣੇ ਮਸ਼ੀਨ ਨਾਲ ਗੱਠਾਂ ਬਣਵਾਉਂਦਾ ਹੈ ਝੋਨੇ ਦੀ ਨਾੜ ਦੀਆਂ। ਪਿਛਲੇ ਕਈ ਸਾਲਾਂ ਤੋਂ ਉਸਨੇ ਨਾੜ ਨੂੰ ਅੱਗ ਨਹੀਂ ਲਾਈ, ਜੋ ਕਿ ਇੱਕ ਬਹੁਤ ਹੀ ਵਧੀਆ ਤੇ ਚੰਗਾ ਉਪਰਾਲਾ ਹੈ। ਅਸੀਂ ਅੱਜ ਉਹਦੇ ਖੇਤ ਪਹੁੰਚੇ ਹਾਂ। ਉੱਥੇ ਚੱਲ ਰਹੀ ਹੈ ਮਸ਼ੀਨ ਗੱਠਾਂ ਬਣਾਉਣ ਵਾਲੀ। ਆ ਤੁਹਾਨੂੰ ਅਸੀਂ ਖੇਤ ਦਾ ਸਾਰਾ ਵਿਊ ਦਿਖਾ ਰਹੇ ਹਾਂ। ਉਹ ਦੂਰ ਤੱਕ, ਜਿੱਥੋਂ ਤੱਕ ਸਾਹਮਣੇ ਦਰਖਤ ਦਿਖਦੇ ਨੇ, ਇਹ ਸਾਰੀ ਜ਼ਮੀਨ ਪਰਮਜੀਤ ਸਿੰਘ ਪੰਮਾ ਦੀ ਹੈ, ਜਿੱਥੇ ਝੋਨੇ ਦੀ ਨਾੜ ਦੀਆਂ ਗੱਠਾਂ ਦਾ ਕੰਮ ਪੂਰਾ ਜੰਗੀ ਪੱਧਰ ਤੇ ਚੱਲ ਰਿਹਾ ਹੈ। ਅਸੀਂ ਬਾਈ ਜੋ ਗੱਠਾਂ ਬਣਾਉਣ ਆਏ ਹੈ, ਉਹਨਾਂ ਨਾਲ ਤੁਹਾਡੀ ਗੱਲ ਵੀ ਕਰਵਾਵਾਂਗੇ। ਪਰ ਸਰਕਾਰ ਵੀ ਕਹਿੰਦੀ ਹੈ ਕਿਸਾਨਾਂ ਨੂੰ ਵੀ ਝੋਨੇ ਦੀ ਨਾੜ ਨੂੰ ਅੱਗ ਨਾ ਲਾਓ, ਪਰ ਕਿਸਾਨ ਵੀ ਕਹਿੰਦੇ ਨੇ ਕਿ ਸਰਕਾਰ ਕੋਈ ਨਾੜ ਦਾ ਬਦਲਵਾਂ ਪ੍ਰਬੰਧ ਕਰੇ। ਮਜਬੂਰੀ ਬਸ ਅੱਗ ਲਾਉਣੀ ਪੈਂਦੀ ਹੈ ਨਾੜ ਨੂੰ। ਪਰ ਇਸ ਵਾਰ ਤਾਂ ਬਹੁਤ ਹੀ ਘੱਟ ਕਿਸਾਨਾਂ ਵੱਲੋਂ ਝੋਨੇ ਦੀ ਨਾੜ ਨੂੰ ਅੱਗ ਲਾਈ ਜਾ ਰਹੀ ਹੈ। ਤਾਂ ਇਹ ਗੱਠਾਂ ਬਣਾਉਂਦੇ ਨੇ, ਇਹ ਫੈਕਟਰੀਆਂ ਵੀ ਹੁਣ ਕਾਫੀ ਖੁੱਲ੍ਹ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਇਹ ਝੋਨੇ ਦੀ ਨਾੜ ਹੈ ਜੋ ਖਪਤ ਹੁੰਦੀ ਹੈ। ਤੇ ਤੁਹਾਡੀ ਅਸੀਂ ਜੇ ਗੱਠਾਂ ਬਣਾਉਣ ਆਏ ਆ ਬਾਈ, ਉਹਨਾਂ ਨਾਲ ਗੱਲ ਵੀ ਕਰਵਾਉਂਦੇ ਆ। ਬਾਈ ਕਹਿੰਦੇ ਬਾਈ ਕਹਿੰਦੇ ਵੀ ਯਾਰ ਕੈਮਰੇ ਮੂਹਰੇ ਕਿਤੇ ਬੋਲੇ ਨਹੀਂ ਗੇ। ਚਲੋ, ਹਰ ਇੱਕ ਬੰਦਾ ਕੈਮਰੇ ਮੂਹਰੇ ਬੋਲ ਵੀ ਨਹੀਂ ਸਕਦਾ, ਉਹ ਚਾਹੇ ਆਪਾਂ ਜਿੰਨਾ ਮਰਜ਼ੀ ਬੋਲੀ ਜਾਈਏ, ਇਹ ਕੈਮਰਾ ਇੱਕ ਚੀਜ਼ ਹੀ ਇਹੀ ਜਿਹੀ ਹੈ। ਪਰ ਤੁਹਾਨੂੰ ਜਾਣਕਾਰੀ ਦੇ ਦਈਏ, ਤਾਜੋ ਦੀ ਜ਼ਮੀਨ ਹੈ, ਜੋ ਤਾਜੋ ਦੀ ਪੰਚਾਇਤੀ ਜ਼ਮੀਨ ਹੈ, ਸਾਰੀਆਂ ਤਾਜੋ ਦੀਆਂ ਖੇਤਾਂ ਦੀਆਂ ਗੱਠਾਂ ਜਿਹੜੀਆਂ ਉੱਥੇ ਜਾਣਗੀਆਂ ਇੱਕ ਵਾਰ। ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਵੀ ਇਹ ਸਾਰੀਆਂ ਜਿਹੜੀਆਂ ਗੱਠਾਂ ਹੈਗੀਆਂ ਲੋਡ ਕਰਕੇ ਤਾਮਕੋਟ ਫੈਕਟਰੀ ਹੈ, ਤਾਮਕੋਟ ਫੈਕਟਰੀ ਹੈ, ਉਹਦੇ ਵਿੱਚ ਜਾਣਗੀਆਂ। ਤਾਂ ਅਸੀਂ ਵੀ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਝੋਨੇ ਦੀ ਨਾੜ ਨੂੰ ਅੱਗ ਨਾ ਲਾਈਏ, ਕਿਉਂਕਿ ਇਹਦੇ ਨਾਲ ਨਾਮੁਰਾਦ ਬਿਮਾਰੀਆਂ ਜਿਹੜੀਆਂ ਫੈਲਦੀਆਂ। ਚਾਹੇ ਉਹ ਆਪਾਂ ਅੱਗ ਲਾਉਂਦੇ ਹਾਂ, ਚਾਹੇ ਕੋਈ ਹੋਰ ਲਾਉਂਦਾ, ਧੂੰਆਂ ਤਾਂ ਸਾਰੇ ਦੇ ਸਾਰਿਆਂ ਦੇ ਘਰਾਂ ਉੱਪਰ ਆਉਂਦਾ, ਸਾਰਿਆਂ ਨੂੰ ਚੜ੍ਹਦਾ ਧੂੰਆਂ। ਇਸ ਲਈ ਅਸੀਂ ਵੀ ਅਪੀਲ ਕਰਦੇ ਹਾਂ, ਪਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਕਿਸਾਨਾਂ ਨੂੰ ਕੋਈ ਇਹਦਾ ਮੋੜਵਾਂ ਬਦਲ ਦਿੱਤਾ ਜਾਵੇ, ਤਾਂ ਜੋ ਜੋ ਥੋੜ੍ਹੇ ਮੋਟੇ ਕਿਸਾਨ ਅੱਗ ਲਾਉਂਦੇ ਨੇ ਉਹ ਵੀ ਅੱਗ ਨਾ ਲਾ ਸਕਣ। ਪਰ ਪਿਛਲੇ ਸਾਲ ਨਾਲੋਂ ਅੱਗ ਵਾਲਾ ਰੁਝਾਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਘੱਟ ਚੁੱਕਿਆ ਹੈ। ਤਾਂ ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਅਨਮੋਲ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਨਾਲ ਨਾਲ ਹੋ ਜਾਓ।
ਅ, ਇਹੀ ਕਹਿਣਾ ਚਾਹੁੰਦੇ ਹਾਂ ਜੀ, ਆਪਣੇ ਮੇਰੀ ਬਤੌਰ ਨੋਡਲ ਅਫਸਰ ਇੱਥੇ ਡਿਊਟੀ ਲੱਗੀ ਹੈ ਅਨਮੋਲਦੀਪ ਸ਼ਰਮਾ ਜੀ, ਅਤੇ ਅਸੀਂ ਸਾਨੂੰ ਹੋ ਗਿਆ ਲਗਭਗ ਮਹੀਨਾ ਡੇਢ ਮਹੀਨਾ ਹੋ ਗਿਆ ਇੱਥੇ, ਅਤੇ ਹਰ ਰੋਜ਼ ਅਸੀਂ ਹੁੰਦੇ ਹੈਗੇ, ਮੇਰੇ ਨਾਲ ਹੋਰ ਵੀ ਨੇ ਅਤੇ ਸੁਸਾਇਟੀ ਦੇ ਮੈਂਬਰ ਆਪਣੇ ਅਤੇ ਜੁੜੇ ਹੋਏ ਨੇ, ਪੰਚਾਇਤ ਸੈਕਟਰੀ ਹੋ ਗਏ, ਨੰਬਰਦਾਰ ਹੋ ਗਏ, ਚੌਂਕੀਦਾਰ ਹੋ ਗਏ, ਅਸੀਂ ਸਾਰਿਆਂ ਦੀ ਟੀਮ ਬਣੀ ਹੋਈ ਹੈ ਪਿੰਡ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੀ। ਅਤੇ ਅਸੀਂ ਮਤਲਬ ਲਗਭਗ ਡੇਢ ਮਹੀਨਾ ਹੋ ਗਿਆ ਸਾਨੂੰ ਜਾਗਰੂਕ ਕਰਦਿਆਂ ਨੂੰ, ਕਿਸਾਨਾਂ ਨੂੰ ਘਰ ਘਰ ਜਾ ਕੇ ਸੰਦੇਸ਼ ਦਿੰਦਿਆਂ ਨੂੰ ਕਿ ਆਪਾਂ ਪਰਾਲੀ ਨੂੰ ਨਾ ਸਾੜੀਏ, ਕਿਉਂਕਿ ਇਸ ਨਾਲ ਸਾਡਾ ਜਿਹੜਾ ਵਾਤਾਵਰਨ ਆ ਉਹ ਦੂਸ਼ਿਤ ਹੁੰਦਾ ਹੈਗਾ। ਅਤੇ ਉੱਪਰੋਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਮਤਲਬ ਲਗਾਤਾਰ ਡੇਢ ਮਹੀਨੇ ਤੋਂ ਅਸੀਂ ਆ ਰਹੇ ਹਾਂ, ਅਤੇ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਅਲੱਗ-ਅਲੱਗ ਮਸ਼ੀਨਾਂ ਪ੍ਰੋਵਾਈਡ ਕੀਤੀਆਂ ਗਈਆਂ ਗੱਠਾਂ ਬਣਾਉਣ ਸੰਬੰਧੀ, ਜਾਂ ਉਹਦੀ ਲਿਸਟ ਹੈ, ਜੋ ਵੀ ਮਸ਼ੀਨਰੀ ਦੀ ਲਿਸਟ ਹੈ, ਉਹ ਸਾਂਝੀਆਂ ਜਗ੍ਹਾ ਦੇ ਵਿੱਚ ਲਗਾਈਆਂ ਗਈਆਂ, ਜਿਵੇਂ ਸੁਸਾਇਟੀ ਹੋ ਗਿਆ, ਥਾਈ ਹੋ ਗਈ ਜਾਂ ਪੰਚਾਇਤ ਘਰ ਹੋ ਗਏ, ਉਹਨਾਂ ਵਿੱਚ ਲਗਾਈਆਂ ਗਈਆਂ। ਅਤੇ ਬਹੁਤ ਸੁਧਾਰ ਵੀ ਆ ਰਿਹਾ ਹੈਗਾ, ਕਿਸਾਨਾਂ ਦੇ ਵਿੱਚ ਜਾਗਰੂਕ ਹੋ ਰਹੇ ਨੇ, ਜਿੱਦਾਂ ਕਿ ਤੁਸੀਂ ਦੇਖ ਵੀ ਰਹੇ ਹੋਗੇ ਆਪਣੇ ਅ, ਗੱਠਾਂ ਬਣੀਆਂ ਹੋਈਆਂ ਜੀ। ਅਤੇ ਅਤੇ ਇਸ ਦੇ ਨਾਲ ਹੀ ਮਤਲਬ ਸਰਕਾਰ ਨੇ ਸਕੀਮ ਦਿੱਤੀ ਹੈਗੀ ਕਿ ਇੱਕ ਪਿੰਡ ਨੂੰ ਇੱਕ ਲੱਖ ਰੁਪਈਆ ਲੱਕੀ ਡਰਾ ਦੇ ਤੌਰ 'ਤੇ ਮਤਲਬ ਕੱਢਿਆ ਗਿਆ ਕਿ ਜੋ ਪਿੰਡ ਦੇ ਵਿੱਚ ਜੋ ਮੈਂਬਰ ਵੀ ਗੱਠਾਂ ਬਣਾਉਣਗੇ, ਉਹਨਾਂ ਦੇ ਵਿੱਚੋਂ ਲੱਕੀ ਡਰਾ ਕੱਢਿਆ ਜਾਏਗਾ, ਇੱਕ ਲੱਖ ਰੁਪਈਆ ਉਹਦੀ ਰਕਮ ਰੱਖੀ ਗਈ ਹੈ।
ਠੀਕ ਹੈ।